ਹਾਂਜੀ, ਆ ਦੇਖੋ ਜੀ।
ਕੱਲ੍ਹ ਰਾਤ ਨੂੰ ਰਘੂ ਜੀ ਆਪਣੇ ਆਏ ਨੇ ਕਬਜ਼ਾ ਲੈਣ ਪਿੰਡ ਝੰਜੇੜੀ 'ਚ। ਠੀਕ ਹੈ, ਇਹ ਦੇਖੋ, ਰਾਤ ਨੂੰ ਕਬਜ਼ਾ ਲੈਣ ਆਏ ਆਪਣੇ। ਇਹ ਰਘੂ ਜੀ ਹੈ, ਇਹ ਮੁਲਾਜ਼ਮ ਆਪਣੇ, ਇਹ ਰਾਤ ਨੂੰ ਕਬਜ਼ਾ ਲੈਣ ਆਏ ਪਿੰਡ ਝੰਜੇੜੀ 'ਚ। ਵੱਧ ਤੋਂ ਵੱਧ ਇਕੱਠ ਕਰੋ ਇੱਥੇ।
ਤੁਹਾਨੂੰ ਇੱਕ ਗੱਲ ਹੋਰ ਦੱਸਣੀ ਬਹੁਤ ਜ਼ਰੂਰੀ ਹੈ। ਅੱਜ ਅਸੀਂ ਡੀਸੀ ਮੈਡਮ ਕੋਲ ਗਏ ਸੀਗੇ। ਏਡੀਸੀ ਮੈਡਮ ਮਿਲੇ, ਡੀਸੀ ਮੈਡਮ ਮਿਲੇ, ਬੀਡੀਪੀਓ, ਸਾਰਿਆਂ ਨਾਲ ਸਾਡੀ ਗੱਲਬਾਤ ਹੋਈ ਹੈ ਬੈਠ ਕੇ। ਉਹਨਾਂ ਨੇ ਕਿਹਾ ਵੀ ਅਸੀਂ ਜਿਨ੍ਹਾਂ ਦੇ ਡਾਕੂਮੈਂਟ ਆ ਉਹ ਸਾਰੇ ਚੈੱਕ ਕਰਾਂਗੇ ਤੇ ਇੱਕ ਹਫ਼ਤੇ ਦਾ ਸਾਨੂੰ ਟਾਈਮ ਦਿੱਤਾ ਹੈ। ਹੁਣ ਦੇਖੋ, ਰਾਤ ਨੂੰ ਸਾਡੇ ਨਾਲ ਧੱਕਾ ਕਰ ਰਹੇ, ਜ਼ਬਰ ਜਨਾਹ ਕਰ ਰਹੇ, ਕਬਜ਼ਾ ਕਰਨ ਆਏ ਰਾਤ ਨੂੰ ਜ਼ਮੀਨ ਤੇ। ਇਹ ਗੱਲ ਸਾਡੀ ਵੱਧ ਤੋਂ ਵੱਧ ਮੀਡੀਆ ਦੇ ਵਿੱਚ, ਵੱਧ ਤੋਂ ਵੱਧ ਸੋਸ਼ਲ ਮੀਡੀਆ ਤੱਕ ਜਾਣੀ ਚਾਹੀਦੀ। ਸਰਕਾਰ ਦੀਆਂ ਅੱਖਾਂ ਖੁੱਲਣ ਤੇ ਇਹਦੇ ਕੰਨ ਖੁੱਲਣ। ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਰਾਤ ਨੂੰ ਸਾਡਾ ਕਬਜ਼ਾ ਲੈਣ ਆਏ, ਦੱਸੋ, ਪੂਰਾ ਪ੍ਰਸ਼ਾਸਨ ਉੱਥੇ ਆਇਆ ਹੋਇਆ ਹੈ ਤੇ ਨਾਲ ਹੀ ਉਹ ਕਿਆ ਉਹਦਾ ਨਾਂ, ਰਘੂ ਆਇਆ ਹੋਇਆ ਹੈ। ਉਹਨੇ ਸਾਡੇ ਨਾਲ ਬਹੁਤ ਜ਼ਿਆਦਾ ਨਜਾਇਜ਼ ਕਰੀ, ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਕਰ ਰਿਹਾ। ਅਸੀਂ ਉਹਦੇ ਸਿਰ ਚੜ੍ਹ ਕੇ ਮਰਾਂਗੇ, ਰੋਡ ਵੀ ਜਾਮ ਕਰਾਂਗੇ। ਸਾਡੇ ਉੱਤੇ ਗੱਡੀਆਂ ਚੜਾਓ, ਅਸੀਂ ਗੱਡੀਆਂ ਦੇ ਥੱਲੇ ਆ ਕੇ ਮਰਾਂਗੇ ਉਹਨਾਂ ਤੇ, ਤੇ ਸੁਸਾਈਡ ਕਰਾਂਗੇ ਤੇ ਪੈਟਰੋਲ ਛਿੜਕ ਕੇ ਆਪਣੇ ਆਪ ਤੇ ਆਪਣੇ ਬੱਚਿਆਂ ਤੇ ਵੀ ਪੈਟਰੋਲ ਛਿੜਕ ਕੇ ਅਸੀਂ ਉੱਤੇ ਸੁਸਾਈਡ ਕਰਕੇ ਮਰਾਂਗੇ, ਸਰਕਾਰ ਦੇ ਸਿਰ, ਪ੍ਰਸ਼ਾਸਨ ਦੇ ਸਿਰ ਚੜ੍ਹ ਕੇ। ਟਾਈਮ 9:30 ਹੋ ਚੁੱਕੇ ਆ। ਪ੍ਰਸ਼ਾਸਨ ਦੇਖੋ, ਅੱਧੀ ਰਾਤ ਨੂੰ ਪਿੰਡ ਝੰਜੇੜੀ ਨਾਲ ਧੱਕਾ ਕਰ ਰਿਹਾ ਹੈ। ਸਾਡੀ ਸਾਰੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰ ਰਿਹਾ ਹੈ, ਜੋ ਸਾਡੀ ਜੱਦੀ ਪੁਰਖਾਂ ਦੀ ਜ਼ਮੀਨ ਹੈ। ਸਾਡਾ ਪੂਰਾ ਪਿੰਡ ਤੇਲ ਦੀ ਪੀਪੀਆਂ ਲੈ ਕੇ, ਬੱਚੇ ਬੱਚਾ, ਜਨਾਨੀਆਂ ਸਾਰੀਆਂ ਬਾਹਰ ਨਿਕਲ ਆਈਆਂ। ਅਸੀਂ ਪ੍ਰਸ਼ਾਸਨ ਦਾ ਨਾਂ ਲੈ ਕੇ, ਕੱਲੇ ਕੱਲੇ ਅਫਸਰਾਂ ਦਾ ਨਾਂ ਲੈ ਕੇ ਅਸੀਂ ਪੈਟਰੋਲ ਛਿੜਕ ਕੇ ਆਪਣੇ ਆਪ ਤੇ ਅਸੀਂ ਅੱਗ ਲਾ ਕੇ ਸੁਸਾਈਡ ਕਰਕੇ ਮਰਾਂਗੇ, ਸਰਕਾਰ ਦੇ ਸਿਰ ਚੜ੍ਹ ਕੇ ਮਰਾਂਗੇ। ਅੱਜ ਸਾਡੀ ਰੋਜੀ ਰੋਟੀ ਨੂੰ ਖੋਹ ਰਹੇ, ਅਸੀਂ ਇਹਨਾਂ ਦੇ ਸਿਰ ਚੜ੍ਹ ਕੇ ਮਰਾਂਗੇ। ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਕਬਜ਼ਾ ਨਹੀਂ ਦੇਵਾਂਗੇ ਇਹਨਾਂ ਨੂੰ। ਸਾਡੇ ਪੁਰਖ ਇੱਥੇ ਮਰ ਗਏ, ਸਾਡੇ ਮਾਂ-ਬਾਪ ਇੱਥੇ ਮਰ ਗਏ, ਸਾਡੇ ਹੱਕ ਦੀ ਰੋਟੀ ਖੋਹ ਰਹੇ। ਅਸੀਂ ਭੀਖ ਮੰਗਦੇ ਫਿਰੀਏ? ਸਾਡੇ ਕੋਲ ਇਹੀ ਰੋਜੀ ਰੋਟੀ ਹੈ ਜਿਹਤੇ ਅਸੀਂ ਗੁਜ਼ਾਰਾ ਕਰ ਰਹੇ ਹਾਂ। ਅਸੀਂ 2-2, 4-4 ਕਿੱਲੇ, ਕਿਸੇ ਕੋਲ ਕਨਾਲ ਹੈ, ਕਿਸੇ ਕੋਲ 2 ਕਨਾਲ ਹੈ, ਇਹ ਵੀ ਸਾਡੇ ਹਲਾਂ ਦੇ ਥੱਲੋਂ ਖੋਹ ਰਹੇ। ਅਸੀਂ ਦੱਸੋ, ਕਿਸਾਨ ਅਸੀਂ, ਕਿਸਾਨਾਂ ਦੇ ਜੰਮੇ ਆ ਬੇਟੇ, ਕਿੱਥੇ ਜਾਈਏ? ਸਾਡੇ ਨਾਲ ਪ੍ਰਸ਼ਾਸਨ ਬਹੁਤ ਜ਼ਿਆਦਾ ਧੱਕਾ ਕਰ ਰਿਹਾ। ਅਸੀਂ ਸੁਸਾਈਡ ਕਰਾਂਗੇ। ਉਹ ਆਪਣਾ ਰਾਹੁਲ ਜੀ, ਕਿਆ ਨਾਮ ਹੈ ਉਹਨਾਂ ਦਾ, ਉਹ ਅਫਸਰ ਆਏ ਹੋਏ ਆ ਉੱਥੇ, ਰਘੂ, ਉਹਨਾਂ ਦੇ ਨਾਂ ਲੈ ਕੇ ਉਹ ਬਹੁਤ ਜ਼ਿਆਦਾ ਧੱਕਾ ਕਰ ਰਿਹਾ ਸਾਡੇ ਨਾਲ ਰਘੂ। ਉਹਨਾਂ ਦਾ ਨਾਂ ਲੈ ਕੇ ਅਸੀਂ ਸਿੱਧਾ ਸਿੱਧਾ ਅਸੀਂ ਸੁਸਾਈਡ ਕਰਾਂਗੇ। ਬਲਜਿੰਦਰ ਗਰੇਵਾਲ ਡੀਡੀਪੀਓ, ਉਹ ਬਹੁਤ ਧੱਕਾ ਕਰ ਰਹੇ ਸਾਡੇ ਨਾਲ। ਪ੍ਰਸ਼ਾਸਨ, ਪੂਰੀ ਸਰਕਾਰ ਪੂਰਾ ਧੱਕਾ ਕਰ ਰਹੇ। ਅਸੀਂ ਸੁਸਾਈਡ ਕਰਾਂਗੇ, ਪੀਪੀਆਂ ਤੇਲ ਦੀਆਂ ਸਿੱਟ ਕੇ ਆਪਣੇ ਉੱਤੇ ਅੱਗ ਲਾਵਾਂਗੇ ਤੇ ਇਹਨਾਂ ਦਾ ਕੱਲੇ ਕੱਲੇ ਅਫਸਰ ਦਾ ਨਾਂ ਲੈ ਕੇ ਸੁਸਾਈਡ ਕਰਾਂਗੇ। ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਅੱਧੀ ਰਾਤ ਨੂੰ ਸਾਡੇ ਤੇ ਆ ਕੇ ਇਹਨਾਂ ਹਮਲਾ ਕੀਤਾ ਪੂਰੇ ਪਿੰਡ ਤੇ।
ਇਹਦਾ ਫੋਨ ਬੰਦ ਕਰਾ, ਡਿਲੀਟ ਕਰ ਦੇ।
ਇਹ ਚੋਰ ਆਏ ਰਾਤ ਨੂੰ, ਚੋਰੀ ਕਰਨ ਆਏ। ਰਾਤ ਨੂੰ
ਚੋਰ ਹੈ।
ਆਹ ਦੇਖੋ, ਸਰੇਆਮ ਧੱਕਾ ਹੋ ਰਿਹਾ ਜੀ ਪਿੰਡ ਝੰਜੇੜੀ ਵਾਲਿਆਂ ਨਾਲ। ਆਹ ਦੇਖ ਲਓ ਗਵਰਨਮੈਂਟ ਦੇ ਹਾਲ, ਰਾਤ ਨੂੰ ਕਬਜ਼ਾ ਕਰਨ ਤੇ ਆਏ ਹੋਏ ਸਾਰੇ। ਦੋ ਅਫਸਰ ਤਾਂ ਭੱਜ ਗਏ, ਦੋ ਗੱਡੀਆਂ ਨਿਕਲ ਗਈਆਂ, ਬਾਕੀ ਇਹ ਦੇਖ ਲਓ।
ਟਰਾਲੀ ਚੋਰ, ਟਰਾਲੀ ਚੋਰ। ਪੰਜਾਬ ਸਰਕਾਰ, ਟਰਾਲੀ ਚੋਰ, ਟਰਾਲੀ ਚੋਰ, ਪੰਜਾਬ ਸਰਕਾਰ, ਕੇਜਰੀਵਾਲ, ਅਨਮੋਲ ਗਗਨ ਮਾਨ।
ਝਾੜੂ ਮਾਰਨ ਨੂੰ ਵੀ ਕਹੀਂ ਮੁਰਦਾਬਾਦ, ਭੈਣੇ ਝਾੜੂ ਮਾਰ ਰਿਹਾ ਪੰਜਾਬ 'ਚ।
नहीं, ड्यूटी है उरे।
ਪ੍ਰਸ਼ਾਸਨ ਫੇਰ ਅੱਧੀ ਰਾਤ ਨੂੰ ਫੇਰ ਕਬਜ਼ਾ ਲੈਣ ਆ ਗਈ ਦੁਬਾਰਾ।
ਨੰਬਰ ਵੀਡੀਓ ਬਣਾ।
ਨਹੀਂ, ਰਾਤ ਨੂੰ ਕਿਹੜਾ ਹੋ ਰਿਹਾ? ਦੱਸੋ ਕਿਆ ਹੋ ਰਿਹਾ ਇਹਨਾਂ ਦਾ?
ਕੋਈ ਰਾਤ ਨੂੰ ਕਿਆ ਮਤਲਬ ਸਾਡੇ ਫੇਵਰ ਦੱਸੋ ਕਿ
ਆ ਸਕਦੇ ਆ, ਅਸੀਂ ਆ ਸਕਦੇ
ਕੋਈ ਇਨਫੋਰਮੇਸ਼ਨ ਹੈ? ਕੋਈ ਦੱਸੇ ਕਿਸੇ ਨੂੰ, ਕਿਸੇ ਨੂੰ ਦੱਸਿਆ ਤੁਸੀਂ? ਕਿਸੇ ਨੂੰ ਦੱਸਿਆ ਤੁਸੀਂ ਆਉਣੇ ਵਾਸਤੇ?
ਸਿਆਣੇ ਬੰਦੇ ਆ।
ਸਾਰੀ ਦਿਹਾੜੀ ਅਸੀਂ ਇੱਥੇ ਬੜੇ ਕਰਤਾ, ਕੋਈ ਆਇਆ ਨਹੀਂ। ਸਵੇਰ ਦਾ ਆਇਆ ਨਹੀਂ, ਸਵੇਰ ਦਾ ਕੋਈ ਨਹੀਂ ਆਇਆ ਜੀ ਇੱਥੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਰਾ, ਉਹਨੂੰ ਕੱਢ ਦੋ, ਉਹਨਾਂ ਨੂੰ ਕੱਢ ਦੋ, ਤੁਹਾਡਾ ਕੋਈ ਚੱਕਰ ਨਹੀਂ, ਉਹਨਾਂ ਨੂੰ ਦੇ ਦਿਓ, ਉਹਨੂੰ ਕੱਢ ਦੋ।
ਨਦੀ ਮੈਂ ਤਾਂ ਰੋਡ ਰੋਡ
ਕੋਈ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਸਰਕਾਰ ਜ਼ਿੰਮੇਵਾਰ ਹੈ,
ਪ੍ਰਸ਼ਾਸਨ ਜ਼ਿੰਮੇਵਾਰ,
ਪ੍ਰਸ਼ਾਸਨ ਜ਼ਿੰਮੇਵਾਰ ਹੈ।
ਖੜੇ ਰਹਿਣ ਦੇ ਭੈਣ ਚੋਦਾਂ ਨੂੰ।
ਨੰਬਰ ਨੋਟ ਕਰੋ ਪਹਿਲਾਂ।
ਹੈਗਾ ਸਵੇਰੇ ਕਰੋ ਹੈਗਾ ਤੱਕ ਅਭੀ ਰਾਤ ਨੂੰ ਕਰਨ ਗਿਆ ਆ।